ਆ ਜਿਹੜੀਆਂ ਮਈਆਂ ਨਾ, ਇਹ ਸਾਰੀਆਂ ਹੀ ਕੋਈ ਬਾਰਾਂ ਕਿਲੋ, ਕੋਈ ਤੇਰਾਂ, ਕੋਈ ਚੌਦਾਂ, ਪੰਦਰਾਂ, ਸੋਲਾਂ ਤੇ ਵੀ ਜਾਂਦੀਆਂ।
ਜੀ, ਅੱਛਾ ਜੀ।
ਕੋਈ ਕੋਈ ਮਹਿ ਜਾਂਦੀ ਆ ਸਤਾਰਾਂ ਅਠਾਰਾਂ ਲੀਟਰ ਤੇ, ਜਿਹੜੀਆਂ ਅਸੀਂ ਲੈਂਦੇ।
ਅੱਛਾ ਜੀ।
ਅਸੀਂ ਤਾਂ ਬਹੁਤਾ ਸਿੰਗ ਵੀ ਨਹੀਂ ਦੇਖਣੇ, ਇਹ ਦੇਖਣਾ ਵੀ ਮੈਂ ਦੁੱਧ ਚੰਗਾ ਕਿਹੜਾ ਦੇ ਜੂ। ਸਾਡਾ ਦੁੱਧ ਆ ਨਾ ਜਿਹੜਾ, ਜਿਹੜੀਆਂ ਬਾਨਾਂ ਦਾ ਉਹ ਤੇ ਸੱਤਰ ਪਝੱਤਰ ਰੁਪਈਏ ਹੋਇਆ ਆ, ਤੇ ਜਿਹੜਾ ਸਾਡਾ ਥੋਕ ਦੇ ਵਿੱਚ ਚੱਕਦੇ ਆ ਬਿਨਾਂ ਫੈਂਟ ਤੋਂ, ਉਹ ਸੱਠ ਰੁਪਈਏ ਨੂੰ ਜਾਂਦਾ।
ਹੂੰ ਹੂੰ
ਦੁੱਧ ਵਾਲੇ ਸੱਜਣਾਂ ਨੂੰ ਇਹ ਕਹੂੰਗਾ ਵੀ ਪਾਣੀ ਦੀਆਂ ਟੂਟੀਆਂ ਤਾਂ ਘਰ ਲੱਗੀਆਂ, ਦਿਓ ਅਗਲੇ ਨੂੰ ਸਹੀ ਦੁੱਧ ਤੇ ਰੇਟ ਪੂਰਾ।
ਹੂੰ।
ਆਹ ਮੱਝ ਹੁਣ ਗੱਭਣ ਆ ਜੀ, ਇਹ ਸਾਡੀ ਉੱਨੀ ਕਿਲੋ ਦੁੱਧ ਦਿੰਦੀ ਆਹ ਮੈਂ ਜਿਹੜੀ ਨਾ ਸਾਡੀ ਪੰਦਰਾਂ ਸੋਲਾਂ ਕਿਲੋ ਦਿੰਦੀ ਆ, ਇਹਨੂੰ ਆਈ ਨੂੰ ਹੋ ਗਿਆ ਹੋਣਗੇ ਦਸ ਸਾਲ, ਇਹ ਹਿਸਾਬ ਤੋਂ ਲਿਆਂਦੀ ਸੀ।
ਆਹ ਵਾਲੀ? ਇਹ ਹਿਸਾਰ ਦੀ ਮੱਝ ਆ।
ਹਾਂ,
ਵਾਹ, ਅੱਛਾ ਜੀ। ਪਸ਼ੂਆਂ ਦੇ ਨਾ ਤੁਹਾਡਿਆਂ ਦੇ ਮੈਂ ਦੇਖ ਰਿਹਾ ਵੀ ਡੀਲ ਡੋਲ ਬੜੇ ਅੱਛੇ ਆ, ਵੀ ਤੁਸੀਂ ਸਾਂਭ ਮੈਨੂੰ ਲੱਗਦਾ ਵੀ ਦਾਣਾ ਵਧੀਆ ਪਾ ਰਹੇ ਆ।
ਇੱਕ ਦਾਣਾ ਦੂਣਾ ਦਾਣਾ ਦੂਣਾ ਵਧੀਆ ਪਾਉਣੇ ਜੀ। ਹਾਂਜੀ,
ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਬਿਲਗਾ ਤੇ ਇਸ ਨਗਰ ਦੇ ਵਿੱਚ ਸਰਦਾਰ ਜਗਰਾਜ ਸਿੰਘ ਹੁਣਾਂ ਦੇ ਅਸੀਂ ਡੇਅਰੀ ਫਾਰਮ ਦੇ ਉੱਤੇ ਖੜੇ ਆ ਤੇ ਬਹੁਤ ਹੀ ਇੱਕ ਸਫਲ ਡੇਅਰੀ ਕਿਸਾਨ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ PR Panjab ਦੇ ਉੱਤੇ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ
ਤੇ ਅੱਜ ਸਬੱਬ ਇਹ ਬਣਿਆ ਬਈ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਅੰਕਲ ਡਾਕਟਰ ਦੁੱਗਲ, ਤੇ ਇਹ ਸਾਨੂੰ ਅੰਕਲ ਹੁਣਾਂ ਕੋਲ ਲੈ ਕੇ ਆਏ ਆ, ਤੇ ਆ ਜਾਓ ਫਿਰ ਆਪਾਂ ਗੱਲ ਕਰਦੇ ਆਂ।
ਤੇ ਪਹਿਲਾਂ ਤੇ ਤੁਹਾਨੂੰ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੀਹ ਸਾਲਾਂ ਤੋਂ ਤੁਸੀਂ ਚਲਾ ਰਹੇ ਹੋ, ਯਾਨੀ ਕਿ ਜਦੋਂ ਤੁਸੀਂ ਸ਼ੁਰੂ ਕਰੀ ਹੈ ਤੇ ਤੁਹਾਡੀ ਉਮਰ ਚਾਲੀ ਕੁ ਸਾਲ ਸੀ।
ਹਾਂਜੀ ਹਾਂਜੀ।
ਵਾਹ। ਤੇ ਪਹਿਲਾਂ ਵੀ ਸੀਗੀ ਡੇਅਰੀ ਚ ਕਰਦੇ ਸੀਗੇ ਪਹਿਲਾਂ?
ਪਹਿਲਾਂ ਜਿਹੜੇ ਘਰ 'ਚ ਦੋ ਚਾਰ ਪਸ਼ੂ ਰੱਖਦੇ ਸੀ ਆਪਾਂ ਆਮ ਜ਼ਿਮੀਂਦਾਰ, ਹਾਂ ਉਹ ਤਾਂ ਰੱਖੀ ਗਈ ਹੈ, ਉਹ ਸੀਗੇ।
ਉਹ ਤਾਂ ਘਰੇਲੂ ਲਈ ਆ ਜੀ, ਉਹ ਸੀਗੇ। ਉਸ ਤੋਂ ਉਸ ਤੋਂ ਇਲਾਵਾ ਫਿਰ ਤੁਸੀਂ ਵੱਡੇ ਪੱਧਰ ਤੇ ਫਿਰ ਸ਼ੁਰੂ ਕਰਿਆ
ਫਿਰ ਅਸੀਂ ਇਹ ਸ਼ੁਰੂ ਕਰ ਦਿੱਤੇ ਤੇ ਅਸੀਂ ਡੈਰੀ ਦਾ ਧੰਦਾ ਰੱਖਿਆ, ਜਿਹੜੀ ਘਰ ਦੀ ਜ਼ਮੀਨ ਆ ਉਹਦੇ 'ਚ ਪੱਠੇ ਬੀਜੀਦੇ ਆ, ਕੋਈ ਹੋਰ ਖੇਤੀ ਨਹੀਂ ਅਸੀਂ ਨਾਲ ਕਰਦੇ।
ਜੀ। ਹੂੰ।
ਸਾਡਾ ਇਕੱਲਾ ਡੈਰੀ ਦਾ ਹੀ ਕੰਮ।
ਤੁਸੀਂ ਫਿਰ ਮੁਰਾਈ ਨਸਲ ਰੱਖੀ ਜਾਂ ਨੀਲੀ ਰਾਵੀ ਵੀ, ਕਿਹਦੇ ਤੇ ਜ਼ਿਆਦਾ ਫਿਰ ਤੁਸੀਂ?
ਅਸੀਂ ਮੋਹਰਾ ਮਈਆਂ ਜਿਹੜੀਆਂ ਹੈਗੀਆਂ ਜਾਂ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਸਿੰਗ ਨਾ ਵੀ ਉਹਦੇ ਮੋਹਰਾਂ ਵਾਲੇ ਹੁਣ ਉਹ ਵੀ ਲੈ ਲਈਦੀ ਆ, ਡੈਰੀ ਨੂੰ ਕੰਮ ਕਾਮਯਾਬ ਉਹ ਕਰਦੀ ਆ ਜੀ, ਜਿਹੜੀ ਮੱਝ ਜ਼ਿਆਦਾ ਦੁੱਧ ਦੇ ਜਾਏ, ਕਿਉਂਕਿ ਸਾਡਾ ਦੁੱਧ ਪਾਉਣ ਦਾ ਕੰਮ।
ਅੱਛਾ ਜੀ ਜੀ। ਜਦੋਂ ਤੁਸੀਂ ਕਹਿੰਦੇ ਵੀ ਇਹ ਹਰਿਆਣੇ ਤੋਂ ਆਪਾਂ ਪਸ਼ੂ ਲੈਂਦੇ ਆ, ਤੇ ਹਰਿਆਣੇ ਤੋਂ ਲੈਣ ਦਾ ਕਾਰਨ ਕੀ ਹੈ?
ਉਹ ਮੈਂ ਇੱਕ ਤਾਂ ਲੰਮਾ ਚਿਰ ਦੁੱਧ ਦੇ ਜਾਂਦੀ ਆ, ਇੱਕ ਜਿਹੜੀਆਂ ਸਾਡੇ ਘਰ 'ਚ ਪਹਿਲਾਂ ਮਈਆਂ ਰੱਖੀਆਂ ਹੁੰਦੀਆਂ ਸੀ ਸੱਤ ਅੱਠ ਕਿਲੋ ਦਿੰਦੀਆਂ ਸੀ।
ਅੱਛਾ ਜੀ ਜੀ ਜੀ
ਇਹ ਤੁਹਾਨੂੰ ਅਸੀਂ ਮੈਂ ਇੱਕ ਦਿਖਾਲਦੇ ਹਾਂ, ਹੁਣ ਲਿਆਂਦੀ ਆ ਹਿਸਾਰ ਤੋਂ, ਉਹਦਾ ਸਵੇਰੇ ਕੰਡੇ 'ਤੇ ਅਸੀਂ ਦੁੱਧ ਮਿਣਿਆ, ਨੌ ਕਿਲੋ ਦੁੱਧ ਹੋਇਆ ਕੰਡੇ ਦਾ।
ਜੀ। ਅੱਛਾ ਜੀ, ਠੀਕ ਹੈ ਜੀ
ਹਾਂਜੀ, ਆ ਜਿਹੜੀਆਂ ਮਈਆਂ ਨਾ, ਇਹ ਸਾਰੀਆਂ ਹੀ ਕੋਈ ਬਾਰਾਂ ਕਿਲੋ, ਕੋਈ ਤੇਰਾਂ, ਕੋਈ ਚੌਦਾਂ, ਪੰਦਰਾਂ, ਸੋਲਾਂ ਤੇ ਵੀ ਜਾਂਦੀਆਂ।
ਜੀ। ਅੱਛਾ ਜੀ,
ਕੋਈ ਕੋਈ ਮਹਿ ਜਾਂਦੀ ਆ ਸਤਾਰਾਂ ਅਠਾਰਾਂ ਲੀਟਰ ਤੇ, ਜਿਹੜੀਆਂ ਅਸੀਂ ਲਿਆਉਂਦੇ ਹਾਂ
ਅੱਛਾ ਜੀ। ਅੱਜ ਦੀ ਤਰੀਕ ਦੇ ਵਿੱਚ ਵੈਸੇ ਡੇਅਰੀ ਫਾਰਮ ਜਿਹੜਾ ਆ ਉਹ ਇੱਕ ਸਫਲ ਧੰਦਾ ਹੈਗਾ ਆ?
ਜੀ। ਜਿਹੜਾ ਤਾਂ ਬੰਦੇ ਆਪ ਮਿਹਨਤ ਕਰਦੇ ਆ,
ਅੱਛਾ ਜੀ
ਬੰਦੇ ਨਾਲ ਘੱਟ ਰੱਖਦੇ ਆ
ਜੀ।
ਤੇ ਪੱਠੇ ਦੱਥਾ ਉਹਨਾਂ ਦੇ ਕੋਈ ਘਰ ਦਾ ਹੈਗਾ,
ਹੂੰ
ਉਹਨੂੰ ਰੋਟੀ ਹੈਗੀ ਆ, ਕਿਤੇ ਜਾਣ ਦੀ ਲੋੜ ਨਹੀਂ, ਪੈਸੇ ਧੇਲੇ ਦੀ ਤੰਗੀ ਨਹੀਂ ਆ ਸਕਦੀ। ਅਸੀਂ ਪਹਿਲਾਂ ਖੇਤੀ ਵੀ ਕਰਦੇ ਰਹੇ ਹਾਂ, ਜਿਹੜਾ ਫਾਲਤੂ ਖਰਚਾ ਉਹ ਨਾ ਡੈਰੀ ਨੇ ਚੱਕਣਾ ਤਾਂ ਨਾ ਖੇਤੀ ਨੇ ਚੱਕਣਾ,
ਹੂੰ
ਉਹ ਖੇਤੀ ਨੂੰ ਵੀ ਨਹੀਂ ਚੱਕਣਾ
ਹੂੰ
ਅਤੇ ਡੈਰੀ ਨੂੰ ਵੀ ਨਹੀਂ ਚੱਕਣਾ, ਜੋ ਸਾਡਾ ਤਜਰਬਾ ਜੀ।
ਅੱਛਾ ਜੀ, ਠੀਕ ਹੈ।
ਹਾਂ, ਜੇ ਕਹੀਏ ਵੀ ਘਾਟੇ ਦਾ ਸੌਦਾ, ਘਾਟੇ ਦਾ ਨਹੀਂ ਹੈ।
ਹੂੰ ਹੂੰ
ਮਹਾਰਾਜ ਦੀ ਕਿਰਪਾ ਰਵੇ, ਪਸ਼ੂ ਸਹੀ ਸੂਈ ਜਾਣ, ਕੋਈ ਖਰਾਬ ਨਾ ਹੋਵੇ ਅਤੇ ਸਹੀ ਆ ਕੰਮ, ਮਾੜਾ ਨਹੀਂ ਹੈ।
ਹੂੰ ਕਿੰਨੇ ਘੱਟੋ ਘੱਟ ਪਸ਼ੂਆਂ ਤੋਂ ਉਹ ਸਟਾਰਟ ਕਰਨ, ਤੂੰ ਤੁਹਾਡੀ ਕੀ ਸਲਾਹ ਆ?
ਸਾਡੀ ਤਾਂ ਸਲਾਹ ਇਹ ਆ ਵੀ ਘੱਟੋ ਘੱਟ ਵੀਹ ਪਸ਼ੂ ਹੋਣੇ ਚਾਹੀਦੇ ਆ।
ਹੂੰ
ਫਿਰ ਉਹਨੂੰ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਵੀਹਾਂ ਪਸ਼ੂਆਂ 'ਤੇ ਖਰਚ ਜਦ ਕਰਨਾ ਵੀ ਮੇਰੇ ਦੁੱਧ ਦੀ ਸੇਲ ਹੋ ਜੂ।
ਹੂੰ ਹੂੰ
ਜੇ ਦੁੱਧ ਉਹਦਾ ਸਹੀ ਰੇਟ 'ਤੇ ਲੱਗਦਾ ਫਿਰ ਤਾਂ ਉਹਨੂੰ ਖਰਚ ਲੈਣੇ ਚਾਹੀਦੇ।
ਹੂੰ
ਜੇ ਦੁੱਧ ਪੰਜਾਹ ਰੁਪਈਏ ਨੂੰ ਲੱਗਦਾ ਉਹਦਾ,
ਹੂੰ
ਸੱਠ ਨੂੰ ਲੱਗਦਾ, ਫਿਰ ਉਹਨੂੰ ਇੰਨਾ ਖਰਚਾ ਨਹੀਂ ਕਰਨਾ ਚਾਹੀਦਾ।
ਹੂੰ
ਜੋ ਅੱਜ
ਹੂੰ
ਬੰਦਿਆਂ ਦੀ ਮਿਹਨਤ ਆ, ਜੋ ਦਾਣੇ ਦਾ ਭਾਅ ਆ,
ਹੂੰ
ਦੁੱਧ ਸੱਤਰ ਤੋਂ ਅੱਸੀ ਰੁਪਈਏ ਹੋਵੇ ਕਿੱਲੋ ਦਾ ਜਾਂਦਾ ਹੋਵੇ,
ਹੂੰ
ਅਤੇ ਉਹ ਬੈਂਕ ਦੀ ਕਿਸ਼ਤ ਵੀ ਦੇ ਸਕਦਾ ਅਤੇ ਆਪਣਾ ਘਰ ਦਾ ਖਰਚ ਵੀ ਚਲਾ ਸਕਦਾ।
ਚਲਾ ਸਕਦਾ। ਹੂੰ
ਜੇ ਦੁੱਧ ਹੀ ਸਾਡਾ ਪੰਜਾਹ ਰੁਪਏ ਵਿਕੂਗਾ ਤਾਂ ਫਿਰ ਅਸੀਂ ਕੀ ਕਰ ਲਾਂਗੇ ਉਹਨਾਂ
ਜਿਹੜਾ ਆਪਣਾ ਤੁਹਾਡਾ ਆ ਬਿਲਗਾ ਏਰੀਆ ਆ, ਫਿਲੌਰ ਦਾ ਏਰੀਆ, ਇਹਦੇ ਲਾਗੇ ਛਾਗੇ ਦੇ ਇੱਧਰ ਤੁਹਾਡੇ ਚੰਗਾ ਰੇਟ ਹੈਗਾ ਦੁੱਧ ਦਾ?
ਜੀ। ਦੁੱਧ ਹੀ ਸਾਡੇ ਕੋਲੋਂ ਸ਼ਹਿਰ ਲਿਜਾ ਨਹੀਂ ਹੁੰਦਾ। ਸਾਡਾ ਦੁੱਧ ਆ ਨਾ ਜਿਹੜਾ, ਜਿਹੜੀਆਂ ਬਾਨਾਂ ਦਾ, ਉਹ ਤਾਂ ਸੱਤਰ ਪਝੱਤਰ ਰੁਪਈਏ ਹੋਇਆ ਆ, ਅਤੇ ਜਿਹੜਾ ਸਾਡਾ ਥੋਕ ਦੇ ਵਿੱਚ ਚੱਕਦੇ ਆ ਬਿਨਾਂ ਫੈਂਟ ਤੋਂ, ਉਹ ਸੱਠ ਰੁਪਈਏ ਨੂੰ ਜਾਂਦਾ ਬਿਨਾਂ ਫੈਂਟ ਤੋਂ।
ਹੂੰ ਹੂੰ ਹੂੰ
ਅਤੇ ਦੂਜੀ ਜੇ ਆਪਾਂ ਕੰਮ ਕਰਦੇ ਹਾਂ, ਅਗਲਾ ਸ਼ਹਿਰੋਂ ਆਇਆ, ਪਿੰਡੋਂ ਆਇਆ ਸਾਡੇ ਕੋਲ, ਅਤੇ ਮੈਂ ਸਾਰਿਆਂ ਨੂੰ ਦੁੱਧ ਵਾਲੇ ਸੱਜਣਾਂ ਨੂੰ ਇਹ ਕਹੂੰਗਾ ਵੀ ਪਾਣੀ ਦੀਆਂ ਟੂਟੀਆਂ ਤਾਂ ਘਰ ਲੱਗੀਆਂ, ਦਿਓ ਅਗਲੇ ਨੂੰ ਸਹੀ ਦੁੱਧ ਅਤੇ ਰੇਟ ਪੂਰਾ।
ਹੂੰ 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 ਹੂੰ
ਅਗਲਾ ਦੁੱਧ ਲੈਣ ਆਉਂਦਾ, ਅਸੀਂ ਤੀਆ ਹਿੱਸਾ ਵਿੱਚ ਪਾਣੀ ਪਾਉਂਦੇ ਹਾਂ, ਇਹਦੇ ਨਾਲ ਦੀ ਮਾੜੀ ਗੱਲ ਨਹੀਂ।
ਹੂੰ
ਜਿਹੜਾ ਵਾਧਾ ਘਾਟਾ, ਕੁਛ ਗੱਲਾਂ ਸਾਨੂੰ
ਹੂੰ
ਕੁਦਰਤ ਅਤੇ ਪਰਮੇਸ਼ਰ 'ਤੇ ਛੱਡ ਦੇਣੀਆਂ ਚਾਹੀਦੀਆਂ ਜੀ।
ਜੀ ਜੀ। ਤੁਸੀਂ ਬਰੀਡਿੰਗ ਕਰਦੇ ਹੋ ਆਪ? ਮਤਲਬ ਆਪ ਨਸਲਾਂ ਆਪ ਹੀ ਤਿਆਰ ਕਰਦੇ ਜਾਂ?
ਅਸੀਂ ਮਾਲੀ ਚ ਉਹ ਚੰਗੀ ਮੈਂਹ ਲੈਣੀ ਆ ਨਾ ਜੇ ਤੁਸੀਂ, ਤੇ ਚੰਗਾ ਮਾਲੀ ਰੱਖਣਾ ਚਾਹੀਦਾ।
ਹੂੰ ਹੂੰ ਹੂੰ
ਮਾਲੀ ਭਾਵੇਂ ਮਹਿੰਗਾ ਵੀ ਲੈ ਆਓ ਅਤੇ ਮਾਲੀ ਵਧੀਆ ਹੋਣਾ ਚਾਹੀਦਾ।
ਹੂੰ
ਅਤੇ ਫਿਰ ਟੀਕੇ ਦੇ ਜਿਹੜੇ ਰਿਜ਼ਲਟ ਆ ਨਾ, ਉਹ ਪੰਜਾਹ ਪਰਸੈਂਟ ਮਿਲਦੇ ਸਾਨੂੰ, ਤਾਂ ਪੰਜਾਹ ਤੋਂ ਵੱਧ ਨਹੀਂ ਕਦੀ ਮਿਲੇ, ਮੈਂ ਹੋਰ ਕਿਸੇ ਦਾ ਕਹਿ ਨਹੀਂ ਸਕਦਾ।
ਹੂੰ ਅੱਛਾ,
ਹਾਂ, ਝੋਟਾ ਰੱਖਣਾ ਚਾਹੀਦਾ ਵਧੀਆ ਨਸਲ ਦਾ।
ਮਤਲਬ ਤੁਸੀਂ ਬਹੁਤਾ ਟੀਕੇ ਦੇ ਪੱਖ 'ਚ ਨਹੀਂ?
ਬਹੁਤ ਮਹੀਆਂ ਜੀ ਟੀਕੇ ਦੇ ਨਾਲ ਅਸੀਂ ਤਾਂ ਲਵਾ ਕੇ ਦੇਖੀਆਂ, ਬਹੁਤ ਖਾਲੀ ਨਿਕਲਦੀਆਂ ਮਈਆਂ। ਜੇ ਹਾਂ, ਜੇ ਝੋਟਾ ਵੀ ਨਾ ਤੁਹਾਡਾ, ਇੱਕ ਗੱਲ ਮੈਂ ਹੋਰ ਦੱਸਦਾ, ਝੋਟਾ ਤੁਸੀਂ ਲਿਆਏ ਆ, ਉਹਦੀਆਂ ਮਈਆਂ ਵਾਰ-ਵਾਰ ਬੋਲਦੀਆਂ, ਝੋਟਾ ਬਦਲ ਦਿਓ।
ਅੱਛਾ, ਨੁਕਸਾਨ ਹੋਇਆ। ਹੂੰ ਹੂੰ ਹੂੰ
ਝੋਟਿਆਂ ਦੇ ਵਿੱਚ ਵੀ ਨੁਕਸ ਹੁੰਦਾ।
ਹੂੰ
ਜਿਹੜਾ ਤੁਸੀਂ ਦੇਖ ਲੈਂਦੇ ਵੀ ਝੋਟਾ ਚੰਗਾ ਆ, ਇਹਦੀ ਮੈਂਹ ਲੱਗੀ ਹੋਈ ਰਹਿ ਜਾਂਦੀ ਆ, ਝੋਟਾ ਉਹ ਰੱਖੋ।
ਹੂੰ
ਸਾਡੇ ਕੋਲ ਕਈ ਵਾਰੀ ਝੋਟੇ ਆਪਣੀ ਡੈਰੀ 'ਤੇ ਇੱਦਾਂ ਦੇ ਆਏ ਆ ਅਤੇ ਮਈਆਂ ਨੂੰ ਉਹ ਚੰਗੇ ਸੀ, ਉਹਨਾਂ ਦੇ ਰਿਜ਼ਲਟ ਜ਼ੀਰੋ ਆਏ ਆ।
ਹੂੰ
ਇਹ ਸਾਨੂੰ ਡੈਰੀ ਵਾਲਿਆਂ ਨੂੰ ਇਹ ਵੀ ਸੋਚਣਾ ਦੇਖਣਾ ਪਊਗਾ ਵੀ ਝੋਟਾ ਸਾਡੇ ਕੋਲ ਚੰਗਾ ਆਹ, ਮਈਆਂ ਹਿਸਾਰ ਤੋਂ ਹੀ ਆਈਆਂ ਜੀ।
ਹੁਣ ਇਹ ਹਿਸਾਰ ਤੋਂ ਆਈਆਂ ਮਈਆਂ, ਕੀ ਰੇਟ ਰਿਹਾ ਹੋਊਗਾ ਇਹਨਾਂ ਦਾ?
ਹਾਂ,
ਇਹ ਕਿੰਨੇ ਕੁ ਚ ਪਈ?
ਅਸੀਂ ਬਹੁਤੇ ਪੈਸੇ ਨਹੀਂ ਖਰਚਦੇ, ਲੱਖ ਦੀ, ਇੱਕ ਲੱਖ ਵੀਹ ਹਜ਼ਾਰ ਦੀ, ਚਾਲੀ ਹਜ਼ਾਰ ਦੀ ਇੱਥੇ ਕੁ ਮੈਂ ਲੈ ਆਉਂਦੇ ਹਾਂ।
ਹੂੰ
ਜੇ ਬਹੁਤੀ ਕੋਈ ਦਿਲ ਲੱਗ ਗਿਆ ਤਾਂ ਡੇਢ ਦੀ ਵੀ ਲੈ ਆਉਂਦੇ ਹਾਂ। ਜੇ ਕਹੀਏ ਅਸੀਂ ਦੋ ਲੱਖ ਲਾਉਣੇ ਜਾਂ ਤਿੰਨ ਲੱਖ, ਅਸੀਂ ਬਹੁਤਾ ਮਹਿੰਗਾ ਪਸ਼ੂ ਨਹੀਂ ਲੈਂਦੇ।
ਪੁੱਗ ਜਾਂਦਾ, ਵਾਰਾ ਖਾ ਜਾਂਦਾ ਇੰਨਾ ਮਹਿੰਗਾ ਪਸ਼ੂ ਸਵਾ ਲੱਖ ਦਾ ਲਿਆ ਕੇ।
ਗੱਲ ਇੱਦਾਂ ਵੀ ਬਾਰਾਂ ਇੱਦਾਂ ਖਾ ਜਾਂਦਾ। ਸਾਡੇ ਕੋਲ ਦੁੱਧ ਸਾਢੇ ਤਿੰਨ ਕੁਆਂਟਲ ਜਦ ਹੁੰਦਾ ਅਤੇ ਫਿਰ ਉਹ ਪੈਸੇ ਮੈਂ ਜੋਗੇ ਆ ਜਾਂਦੇ ਤੇ ਅਸੀਂ ਨਹੀਂ।
ਹੂੰ ਹੂੰ
ਅਸੀਂ ਪੈਸੇ ਗੱਲ ਇੱਦਾਂ ਬਈ ਨਾ ਖੇਤੀ 'ਚੋਂ ਪਾਉਂਦੇ ਹਾਂ।
ਹੂੰ
ਇੱਕ ਵਾਰੀ ਸਾਡੇ ਸਰਦਾਰ ਤਲਵਿੰਦਰ ਸਿੰਘ, ਸਾਡਾ ਛੋਟਾ ਭਰਾ ਆ, ਉਹਨੇ ਡੈਰੀ ਸ਼ੁਰੂ ਕਰ ਦਿੱਤੀ ਸੀਗੀ, ਕੈਨੇਡੇ ਗਿਆ ਆ, ਉਹਦੀ ਹੈਲਪ ਸੀਗੀ ਸਾਨੂੰ, ਅੱਜ ਵੀ ਹੈਗੀ ਆ, ਪਰ ਹੁਣ ਅਸੀਂ ਕਹਿੰਦੇ ਵੀ ਤੂੰ ਨਾ ਹੈਲਪ ਕਰ।
ਹੂੰ ਹੂੰ ਜੀ।
ਬਈ ਇਹ ਆਪਣਾ ਖਰਚਾ ਆਪੇ ਚੱਕਣਗੀਆਂ, ਚੱਕੀ ਵੀ ਜਾਂਦੀਆਂ
ਰੂਟੀਨ ਦੇ ਵਿੱਚ ਅੱਜ ਦੀ ਤਰੀਕ 'ਚ ਕੀ ਕੀ ਚੀਜ਼ਾਂ ਦੇ ਰਹੇ ਆ, ਕਿਹੜੀਆਂ ਕਿਹੜੀਆਂ ਵੀ ਮੰਨ ਲਓ ਇਹ ਬਿਮਾਰ ਨਾ ਛੇਤੀ ਹੋਣ, ਤੁਸੀਂ ਕਿਹੜੇ ਕਾਵਾ ਕੂਵਾ ਕੋਈ ਦਿੰਦੇ ਹੋ ਲਗਾਤਾਰ, ਪੇੜਾ ਵਗੈਰਾ ਕੀ ਦਿੰਦੇ ਹੋ?
ਜੀ।
ਕੁਝ ਟਿਪਸ ਦੇ ਦਿਓ ਕਿਸਾਨ ਵੀਰਾਂ ਨੂੰ।
ਅਸੀਂ ਇੱਕ ਇੱਕ ਤਾਂ ਸਿਆਣਾ ਡਾਕਟਰ ਦੀ ਰਾਏ ਲੈਂਦੇ ਰਹੋ, ਜਿੱਦਾਂ ਸਾਡੇ ਡਾਕਟਰ ਦੁੱਗਲ ਆ, ਹੁਣ ਭਾਵੇਂ ਰਿਟਾਇਰ ਵੀ ਹੋ ਗਿਆ, ਜੇ ਕੋਈ ਕੇਸ ਅੜ ਗਿਆ ਤਾਂ ਅਸੀਂ ਉਹਨਾਂ ਦੀ ਰਾਏ ਲੈਣੀ ਆ।
ਜੀ। ਅੱਛਾ ਜੀ।
ਹਾਂਜੀ, ਅਤੇ ਉਹਨਾਂ ਦੀ ਰਾਏ ਨਾਲ ਚੱਲੋ। ਜੇ ਮੈਂ ਆਮ ਭਰਾਵਾਂ ਨੂੰ ਕਹਿੰਦਾ ਵੀ ਜੇ ਡਾਕਟਰ ਨਹੀਂ ਸਹਿ ਰਾਏ ਸਹੀ ਦਿੰਦਾ ਤਾਂ ਉਹਨੂੰ ਬਦਲ ਦਿਓ।
ਜੀ। ਹੂੰ
ਸਾਡੇ ਤਾਂ ਉਹ ਡਾਕਟਰ ਸਿਆਣਾ ਰਾਏ ਦਿੰਦਾ, ਜੇ ਨਹੀਂ ਚੰਗੀ ਰਾਏ ਲੱਗਦੀ ਨਾ ਤੁਹਾਨੂੰ।
ਹੂੰ
ਡੈਰੀ ਦਾ ਧੰਦਾ ਇਹੋ ਜਿਹਾ, ਪਸ਼ੂ ਬਹੁਤ ਮਹਿੰਗਾ ਆਉਂਦਾ, ਸੂਏ ਦਾ ਦੁੱਧ ਮਾਰਿਆ ਜਾਂਦਾ, ਜੇ ਡਾਕਟਰ ਨਹੀਂ ਸਹੀ ਦਿੰਦਾ, ਡਾਕਟਰ ਬਦਲ ਲਓ।
ਜੀ। ਸਹਿਮਤ। ਹੂੰ
ਹਾਂਜੀ, ਜਿਹੜਾ ਤੁਸੀਂ ਆਪਾਂ ਆਮ ਵੰਡਾ ਦਿੰਦੇ ਹਾਂ ਪਸ਼ੂ ਨੂੰ, ਹੁਣ ਤਾਂ ਮਿੰਨੀ ਮਿਕਸਚਰ ਹੋਇਆ, ਸੋਡਾ ਹੋਇਆ, ਲੂਣ ਹੋਏ ਦੋਏ, ਇਹ ਪੇੜੇ ਦੇ ਵਿੱਚ ਪਸ਼ੂ ਨੂੰ ਦੇਣੇ ਚਾਹੀਦੇ।
ਹੂੰ
ਅਸੀਂ ਮਿੱਠਾ ਸੋਡਾ, ਕਾਲਾ ਲੂਣ, ਦੂਜਾ ਲੂਣ ਅਤੇ ਇਹ ਦਿੰਦੇ ਦਾਣੇ 'ਚ ਜੀ। ਜਿਹੜੀ ਆ ਹੁਣ ਵੈਕਸੀਨ ਲੱਗਦੀ ਆ ਨਾ, ਉਹ ਡਾਕਟਰ ਸਾਹਿਬ ਦੱਸ ਦਿੰਦੇ ਆ, ਉਹ ਪਸ਼ੂਆਂ ਦੀ ਮਿਸ ਨਹੀਂ ਕਰਨੀ ਚਾਹੀਦੀ, ਲਵਾਉਣੀ ਚਾਹੀਦੀ, ਨਾਲੇ ਸਰਕਾਰ ਵੱਲੋਂ ਫ੍ਰੀ ਦੀ ਆ।
ਹੂੰ ਹੂੰ
ਸਾਨੂੰ ਮੂੰਹ ਖੁਰਦੇ ਆ, ਜਿਹੜੇ ਗਲ ਘੂਟੂ ਦੇ ਆ, ਜਦੋਂ ਜਦੋਂ ਵੀ ਸਰਕਾਰ ਸਿਫਾਰਸ਼ ਕਰਦੀ ਆ, ਉਹ ਟੀਕੇ ਲਵਾ ਲੈਣੇ ਚਾਹੀਦੇ।
ਕੋਈ ਹੋਰ ਰੱਖ ਰਖਾਅ ਲਈ ਤੁਸੀਂ ਸੁਝਾਅ ਦੇਣਾ ਚਾਹੋਗੇ? ਜਿਵੇਂ ਯੰਗ ਜਿਹੜੇ ਬਲੱਡ ਹੈਗਾ ਆ, ਉਹ ਥੋੜਾ ਜਿਹਾ ਚਾਹੁੰਦਾ ਆ ਕਿ ਉਹ ਆਪਾਂ ਖੇਤੀ ਦੇ ਵਿੱਚ ਦੁਬਾਰਾ ਉਹਨਾਂ ਦਾ ਜਾਗ ਰਿਹਾ ਇੰਟਰਸਟ।
ਇੱਕ ਤਾਂ ਪਸ਼ੂ ਦੀ ਸਫਾਈ ਹੋਣੀ ਚਾਹੀਦੀ ਹੈ, ਉਹਦੇ ਥੱਲੇ ਦੀ ਰੱਖ ਰਖਾਅ ਦੀ ਸਫਾਈ ਹੋਣੀ ਚਾਹੀਦੀ ਆ।
ਹੂੰ ਹੂੰ
ਦੂਜਾ ਪਸ਼ੂ ਅਲ ਦੋ ਵੇਲੇ ਬੇਸ਼ੱਕ ਥੋੜ੍ਹੇ ਬੰਦੇ ਰੱਖੇ ਹੋਏ ਆ, ਜਿੰਨਾ ਚਿਰ ਮਾਲਕ ਧਿਆਨ ਨਹੀਂ ਦਿੰਦਾ ਤੇ ਉਹ ਕਾਮਯਾਬ।
ਆਹ ਗੱਲ ਬਹੁਤ ਪਤੇ ਦੀ। ਹੂੰ
ਮਾਲਕ ਨੂੰ ਦੋ ਵੇਲੇ ਦੱਸ ਕੇ ਕਰਵਾਵੇ, ਚਾਹੇ ਆਪ ਕਰੇ ਖੋਲੀਆਂ ਵੀ ਆਹ ਪਸ਼ੂ ਨੇ ਪੱਠੇ ਪੂਰੇ ਖਾਧੇ ਆ ਕਿ ਨਹੀਂ ਖਾਧੇ, ਉਹ ਮਾਲਕ ਨੂੰ ਦੇਖਣਾ ਚਾਹੀਦਾ।
ਹੂੰ ਅੱਛਾ ਜੀ।
ਆਹ ਮੱਝ ਹੁਣ ਗੱਭਣ ਆ ਜੀ, ਇਹ ਸਾਡੀ ਉੱਨੀ ਕਿੱਲੋ ਦੁੱਧ ਦਿੰਦੀ ਹੈ।
ਆਹ ਵਾਲੀ?
ਹਾਂਜੀ ਹਾਂਜੀ, ਇਹ ਵੀ ਮੋਹਰਾ ਨਸਲ ਦੀ ਹੈ।
ਠੀਕ ਹੈ, ਇਹ ਵੀ ਮੁਰ੍ਹਾ ਹੀ ਆ ਹਨਾ? ਮੁਰ੍ਹਾ ਹੀ ਆ ਹਨਾ। ਹਾਂ, ਅੱਛਾ ਜੀ, ਠੀਕ ਹੈ ਜੀ, ਧਿਆਨ
ਤੇ ਸਾਰੀਆਂ ਸਾਰੀਆਂ ਮਈਆਂ ਨਹੀਂ ਦਿੰਦੀਆਂ, ਬਾਰਾਂ ਤੇਰਾਂ ਤੇ ਜਿਹੜੀ ਦਸ ਕਿੱਲੋ ਵਾਲੀ ਮੈਂ ਆ, ਉਹ ਡੈਰੀ ਵਾਲਾ ਨਾ ਲਵੇ ਤਾਂ ਚੰਗਾ।
ਜੀ। ਅੱਛਾ ਜੀ।
ਆਹ ਮੱਝ ਆ, ਇਹ ਬਹੁਤ ਦੁੱਧ ਦਿੰਦੀ ਰਹੀ ਆ ਜੀ।
ਅੱਛਾ, ਜਿਹੜੀ ਘੱਟ ਦੁੱਧ ਦਿੰਦੀ ਆ ਉਹ ਨਾ ਡੇਅਰੀ ਵਾਲਿਆਂ ਨੂੰ ਨਹੀਂ ਵੈਸੇ ਲੈਣੀ ਚਾਹੀਦੀ ਹਨਾ।
ਹਾਂ, ਦਸ ਕਿੱਲੋ ਵਾਲੀ ਨੂੰ ਜੀ ਕੀ ਕਰੂਗਾ? ਆਹ ਮੈਂ ਜਿਹੜੀ ਨਾ ਸਾਡੀ ਪੰਦਰਾਂ ਸੋਲਾਂ ਕਿੱਲੋ ਦਿੰਦੀ ਆ, ਇਹਨੂੰ ਆਈ ਨੂੰ ਹੋ ਗਿਆ ਹੋਣਗੇ ਦਸ ਸਾਲ, ਇਹ ਹਿਸਾਬ ਤੋਂ ਲਿਆਂਦੀ ਸੀ। ਇਹ ਪੰਦਰਾਂ ਸੋਲਾਂ ਤੋਂ ਟੁੱਟਦੀ ਨਹੀਂ, ਹੁਣ ਇਹਨੂੰ ਮਹੀਨਾ ਕੁ ਰਹਿੰਦਾ ਸੂਣ 'ਚ ਜੀ।
ਅੱਛਾ ਜੀ।
ਹਾਂ,
ਹਾਂ, ਇਹ ਸੂਣ ਵਾਲੀ ਆ, ਬਹੁਤ ਵਧੀਆ। ਤੇ ਆਪਾਂ ਨੂੰ ਮਤਲਬ ਪੈਸੇ ਲੈਣ ਦਾ ਵੀ ਕੋਈ ਇਦਾਂ ਨਹੀਂ ਹੈਗਾ ਕਿ ਵੀ ਪੈਸੇ ਬਹੁਤ ਲੱਗੇ।
ਨਹੀਂ ਜੇ ਪਸ਼ੂ ਦੁੱਧ ਦਿੰਦਾ ਰੋਜ਼ ਤੁਹਾਨੂੰ ਚੌਦਾਂ ਪੰਦਰਾਂ ਕਿੱਲੋ ਪਾਉਂਦਾ, ਤੇਰਾਂ ਕਿੱਲੋ ਵੀ ਪਾਉਂਦਾ, ਮੈਂ ਮਾੜੀ ਨਹੀਂ ਉਹ ਜੀ,
ਹਾਂ, ਨਹੀਂ ਫੇਰ ਤਾਂ ਹੈਗਾ ਹੀ ਆ ਜੀ।
ਕਿਉਂਕਿ ਜਿਹੜਾ ਫਾਰਮ ਵਾਲਾ ਉਹਦੇ ਖਰਚੇ ਦੁੱਧ ਨੇ ਪੂਰੇ ਕਰਨੇ।
ਪਸ਼ੂਆਂ ਦੇ ਨਾ ਤੁਹਾਡਿਆਂ ਦੇ ਮੈਂ ਦੇਖ ਰਿਹਾ ਵੀ ਡੀਲ ਡੋਲ ਬੜੇ ਅੱਛੇ ਆ, ਵੀ ਤੁਸੀਂ ਸਾਂਭ ਮੈਨੂੰ ਲੱਗਦਾ ਵੀ ਦਾਣਾ ਵਧੀਆ ਪਾ ਰਹੇ ਆ, ਦਾਣਾ ਵਧੀਆ ਪਾ ਰਹੇ ਆ।
ਇੱਕ ਦਾਣਾ ਦੂਣਾ ਦਾਣਾ ਦੂਣਾ ਵਧੀਆ ਪਾਉਂਦੇ ਜੀ ਅਸੀਂ। ਹਾਂਜੀ,
ਤੇ ਕੀ ਕਹਿੰਦੇ ਨੇ ਵੀ
ਇੱਕ ਇਹ ਜਿਹੜਾ ਰੱਖ ਰਖਾਅ ਦਾ ਗਰਮੀਆਂ ਨੂੰ ਆ ਲੈਂਟਰ ਲੱਗਾ ਆ, ਸੇਕ ਨਹੀਂ ਪੈਂਦਾ।
ਜੀ।
ਇੱਕ ਇਹ ਸ਼ੈੱਡ ਉੱਪਰੋਂ ਵੀ ਹਵਾ ਪੈਂਦੀ, ਬਾਹਰੋਂ ਵੀ ਪੈਂਦੀ।
ਠੀਕ ਹੈ ਜੀ, ਠੀਕ ਆ। ਨਹੀਂ ਦਰੁਸਤ ਹੈ, ਇਹ ਤਾਂ ਸਹੀ ਗੱਲ ਹੈ ਇਹ ਤਾਂ।
ਆਹ ਆਹ ਕੱਟੀ ਪਾਲਣ ਤੇ ਲਾਈ ਹੋਈ ਸਾਡੀ ਘਰ ਦੀ।
ਅੱਛਾ, ਇਸ ਤਰ੍ਹਾਂ ਇਹ ਪਾਲ ਰਹੇ ਆ ਤੁਸੀਂ ਹੁਣ ਇਹ।
ਹਾਂ ਹਾਂ ਹਾਂਜੀ ਹਾਂਜੀ,
ਅੱਛਾ, ਇਹ ਆਪਣੀ ਆਪਣੀ ਇਹ ਇੱਥੇ ਜਨਮ ਆ ਘਰ ਦਾ। ਓਕੇ, ਆਹ ਵਾਲੀ ਠੀਕ ਆ, ਬਹੁਤ ਇਹ ਵੀ ਵਧੀਆ ਮਤਲਬ, ਕਿਉਂਕਿ ਹਜੇ ਮੈਨੂੰ ਲੱਗਦਾ ਘੱਟ ਆ ਉਮਰ ਹਨਾ, ਕਿੰਨੇ ਚਿਰ ਦੀ?
ਇਹ ਦੋ ਸਾਲ ਤੋਂ ਘੱਟ ਦੀ ਹੈ ਜੀ।
ਹਾਂ, ਇਹ ਦੋ ਸਾਲ ਤੋਂ ਘੱਟ ਆ ਤੇ ਆਬਵੀਅਸਲੀ ਇਹ ਵਧੀਆ ਜਾਨਵਰ ਹੁਣ ਇਹ ਵਧੀਆ ਮੱਝ ਬਣੂਗੀ ਆਉਣ ਵਾਲਾ।
ਇਹਦੀ ਮਾਂ ਬਹੁਤ ਵੱਡੀ ਸੀ ਜੀ।
ਅੱਛਾ ਜੀ,
ਹਾਂ, ਆਹ ਕੱਟੀ ਹੈ ਜੀ, ਆਹ ਪਿੱਛੋਂ ਮਾਰ ਲਓ ਕੈਮਰਾ।
ਅੱਛਾ ਜੀ, ਆਹ ਆ ਕੱਟੀ ਬਈ ਮਿੱਤਰਾ। ਹਾਂ, ਬਹੁਤ ਅੱਛੇ।
ਆ ਜਾਓ ਇੱਧਰ ਬਾਹਰ ਆ ਜਾਓ ਹੁਣ।
ਆ ਜਾਓ ਜੀ। ਮੱਝ ਤੇ ਆ ਵੀ ਬਹੁਤ ਸੋਹਣੀ ਆ।
ਇਹ ਵੀ ਹਿਸਾਰ ਤੋਂ ਹੀ ਆਈ ਹੋਈ ਆ ਜੀ, ਜਿੱਥੋਂ ਆਹ ਆਈ ਸੀ ਨਾ ਉਹਦੇ ਤੋਂ ਹੀ ਇਹ ਆਈ ਹੋਈ ਆ।
ਹਾਂ, ਹੂੰ ਅੱਛਾ ਜੀ, ਤਕਰੀਬਨ ਹਿਸਾਰ ਦੀਆਂ ਨੇ ਹਨਾ।
ਹਾਂ ਹਾਂਜੀ ਹਾਂਜੀ, ਕੁਛ ਬਠਿੰਡੇ ਜ਼ਿਲ੍ਹੇ ਤੋਂ ਤੁੰਗ ਵਾਲੀ ਤੋਂ ਆਈਆਂ ਨਹੀਂ, ਹਿਸਾਰ ਤੋਂ ਹੀ ਮਾਲ ਲਿਆਈਦਾ ਜੀ, ਜਾਂ ਕਾਲੇ ਵਾਲੀ ਤੋਂ, ਉਹ ਵੀ ਆਪਣੇ ਸਰਸੇ ਜ਼ਿਲ੍ਹੇ 'ਚ ਪੈ ਜਾਂਦਾ।
ਠੀਕ ਹੈ, ਜ਼ਿਆਦਾ ਤੁਸੀਂ ਉਧਰੋਂ ਆ ਰਹੇ ਜੀ। ਹੂੰ ਪੱਠਾ ਵਗੈਰਾ ਫਿਰ ਜ਼ਿਆਦਾਤਰ ਕਿਹੜਾ ਜੀ ਰੱਖਦੇ ਹੋ?
ਪੱਠਾ ਅਸੀਂ ਬਾਜਰੇ ਦਾ ਹੀ ਪੌਦਾ ਪਾਉਂਦੇ ਆ, ਦੂਜੀ ਆ ਜਿਹੜੀ ਮੱਕੀ ਆ ਉਹਨੂੰ ਸਪਰੇਆਂ ਬੜੀਆਂ ਕਰਨੀਆਂ ਪੈਂਦੀਆਂ।
ਹੂੰ ਜੀ।
ਆਹ ਮੱਝ ਆ ਜੀ ਜਿਹੜੀ ਹੁਣ ਐਤਕੀ ਲਿਆਂਦੀ ਸੀ ਆ ਵੱਡੀ,
ਹੂੰ
ਇਹਦਾ ਡੰਗ ਦਾ ਨੌ ਲੀਟਰ ਦੁੱਧ ਹੈ।
ਇਹਦਾ?
ਹਾਂ।
ਅੱਛਾ, ਇਹ ਅਠਾਰਾਂ ਲੀਟਰ ਦੇ ਦਿੰਦੀ ਆ?
ਹਾਂਜੀ।
ਵੈਰੀ ਗੁੱਡ। ਆਹ ਵਾਲੀ ਮੱਝ ਆ, ਬਹੁਤ ਅੱਛੇ।
ਹਾਂ, ਮੈਂ ਵੀ ਵੱਡੀ ਆ।
ਹਾਂ, ਪਸ਼ੂ ਵੀ ਦਰਸ਼ਨੀ ਆ।
ਹੁਣ ਇਸ ਵੇਲੇ ਚੋਏ ਹੋਏ ਆ ਸਾਰੇ।
ਹਾਂ, ਕਿਉਂਕਿ ਅਸੀਂ ਜਦੋਂ ਤੁਸੀਂ ਚੋ ਰਹੇ ਸੀ ਜਦੋਂ ਅਸੀਂ ਆਏ ਆ, ਤੇ ਹੁਣ ਇਹ ਚੋ ਕੇ ਹੀ ਹਟੇ ਆ, ਚਲਾ ਰਹੇ ਤੁਸੀਂ।
ਹਾਂ ਹਾਂ, ਹੁਣ ਚੋ ਕੇ ਹਟੇ ਆ। ਆ ਵੀ ਮੈਂ ਚੰਗਾ ਦੁੱਧ ਦੇ ਰਹੀ ਆ ਜੀ, ਮੀਣੀ ਆ।
ਇੱਧਰ ਦੀ ਦਿਖਾ ਦਿੰਦੇ ਆ। ਆਜੋ ਜੀ, ਇੱਕ ਮਿੰਟ ਜੀ। ਇਹ ਅੱਛਾ ਜੀ,
ਆਹਾ ਮੱਝ ਤਕਰੀਬਨ ਸਾਰੇ ਚੰਗੇ ਦੁੱਧ ਵਾਲੀਆਂ ਹੀ ਆ, ਮਾੜੇ ਮੈਂ
ਇਹ ਵਾਲੀ। ਹੂੰ
ਜੇ ਮਾੜੀ ਮੈਂ ਆ ਜਾ ਜਿੱਥੋਂ ਅਸੀਂ ਲੈਨੇ ਮਾਲ ਉਹਨਾਂ ਨੂੰ ਵਾਪਸ ਕਰ ਦਿੰਦੇ ਜੀ।
ਜੀ। ਅਸੀਂ ਹਮੇਸ਼ਾ ਹੀ ਇਸ ਗੱਲ ਦੇ ਸਮਰਥਕ ਰਹੇ ਹਾਂ ਕਿ ਆਮ ਲੋਕਾਂ ਨੂੰ ਸਾਨੂੰ ਹਮੇਸ਼ਾ ਕਿਸਾਨ ਨਾਲ ਸਿੱਧੇ ਸੰਪਰਕ 'ਚ ਆ ਕੇ ਉਹਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਕਿਸਾਨਾਂ ਨੂੰ, ਤੇ ਸਿੱਧੀ ਚੀਜ਼ ਕਿਸਾਨ ਤੋਂ ਜ਼ਰੂਰ ਖਰੀਦੋ। ਤੁਸੀਂ ਪੈਕਟਾਂ ਵਾਲਾ ਦੁੱਧ ਲਿਆਉਂਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਦੋਜੀ ਤੋਂ ਲੈਂਦੇ ਹੋ, ਕੋਈ ਇਤਰਾਜ਼ ਨਹੀਂ। ਡੇਅਰੀ ਜਦੋਂ ਹੁੰਦੀਆਂ ਸ਼ਹਿਰਾਂ 'ਚ ਜਾਂ ਪਿੰਡਾਂ 'ਚ ਵੀ ਬਣ ਗਈਆਂ, ਉੱਥੋਂ ਲਵੋ, ਕੋਈ ਚੱਕਰ ਨਹੀਂ। ਪਰ ਫਿਰ ਵੀ ਕਦੇ ਤੁਸੀਂ ਸਿੱਧਾ ਨਾ ਕਿਸਾਨ ਤੋਂ ਖਰੀਦੋ ਯਾਰ ਦੁੱਧ। ਅਸੀਂ ਕਿਸਾਨ ਦੇ ਇਸ ਜਿਹੜਾ ਹੈਗਾ ਉਹ ਜ਼ਰੂਰ ਅਸੀਂ ਇਸ ਗੱਲ ਦਾ ਸਮਰਥਨ ਕਰਦੇ ਹਾਂ। ਬਾਕੀ ਕਿਸਾਨੀ ਵੀ ਤਾਂ ਹੀ ਬਚ ਸਕਦੀ ਆ ਤੇ ਲੋਕ ਵੀ ਤਾਂ ਹੀ ਬਚ ਸਕਦੇ ਆ। ਤੁਸੀਂ ਕਿਸਾਨ ਨੂੰ ਉਤਸ਼ਾਹਿਤ ਕਰੋ ਤੇ ਕਿਸਾਨ ਤੁਹਾਨੂੰ ਉਤਸ਼ਾਹਿਤ ਕਰੇਗਾ।
ਮੈਂ ਸ਼ੁਰੂ ਜੀ ਤੁਹਾਨੂੰ ਬੇਨਤੀ ਕੀਤੀ ਸੀ ਵੀ ਕਿਸਾਨ ਨੂੰ ਵੀ ਚਾਹੀਦਾ ਜਿਹਨੂੰ ਦੁੱਧ ਦੇਣਾ, ਇੰਨੇ ਪੈਸੇ ਲੈਣੇ ਆ, ਉਹਨੂੰ ਸਹੀ ਦੁੱਧ।
ਹੂੰ ਸਹੀ ਦੁੱਧ ਦਵੋ। ਮੈਂ ਉਹੀ ਕਿਹਾ ਨਾ ਵੀ ਕਿਸਾਨ ਵੀ ਬਿਲਕੁਲ ਯਾ।
ਕਿਸਾਨਾਂ ਨੂੰ ਵੀ ਇਹ ਬੇਨਤੀ ਹੈ, ਮੈਂ ਸ਼ੁਰੂ 'ਚ ਵੀ ਇਹ ਗੱਲ ਕੀਤੀ ਸੀ, ਜੇ ਕਿਸਾਨ ਨੇ ਦੁੱਧ ਮਾੜਾ ਦੋਝੀ ਨੂੰ ਵੀ ਦਿੱਤਾ ਤੇ ਫਿਰ ਉਹ ਕਾਹਦਾ। ਤੇ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਨੇ ਪਸ਼ੂ ਜੇ ਠੀਕ ਰਹਿਣ ਤਾਂ ਕੰਮ ਘਾਟੇ ਦਾ ਨਹੀਂ, ਕੰਮ ਇਹ ਲਗਨ ਨਾ ਕਰਨਾ ਪੈਣਾ। ਜੇ ਆਪਾਂ ਪਸ਼ੂ ਦੇਖਣੇ ਨਹੀਂ ਤਾਂ ਡੈਰੀ ਨਾ ਕਰੋ, ਜੇ ਟਾਈਮ ਨਹੀਂ ਦੇਣਾ।
ਸੋ ਡੇਅਰੀ ਫਾਰਮਿੰਗ ਦੇ ਉੱਤੇ ਕੁਝ ਗੱਲਾਂ ਬਾਤਾਂ ਸਰਦਾਰ ਜਗਰਾਜ ਸਿੰਘ ਜੀ ਦੇ ਨਾਲ ਹੋਈਆਂ। ਪਿੰਡ ਬਿਲਗਾ ਆ ਇਹਨਾਂ ਦਾ। ਡੇਅਰੀ ਫਾਰਮਰ ਬੜੇ ਸਕਸੈਸਫੁਲ ਡੇਅਰੀ ਫਾਰਮਰ ਨੇ ਔਰ ਪਿਛਲੇ ਤੀਹ ਸਾਲਾਂ ਤੋਂ ਇਹ ਡੇਅਰੀ ਚਲਾ ਰਹੇ ਨੇ ਜੀ।
ਆਹ ਤਲਾਅ ਆ ਜੇ ਚ ਨਹਾਉਣੀਆਂ ਮਈਆਂ।
ਅੱਛਾ, ਆਹ ਤਲਾਬ ਵੀ ਬਣਾਇਆ, ਵਾਹ।
ਹਾਂ,
ਅੱਛਾ, ਦਿਖਾ ਦਿਓ ਯਾਰ।
ਹੁਣ ਪਾਣੀ ਇਹਦੇ 'ਚ
ਦੇਖੀ ਜੀ, ਥੱਲੇ ਦੇਖੀ।
ਉਧਰ ਦੀ ਚੜ੍ਹਦੀਆਂ ਔਰ ਤੁਹਾਨੂੰ ਰੈਂਪ ਦਿਖਾ ਦਿੰਦੇ ਹਾਂ।
ਅੱਛਾ ਜੀ, ਮੈਂ ਸਮਝ ਗਿਆ, ਮੈਂ ਸਮਝ ਗਿਆ। ਠੀਕ ਹੈ ਜੀ, ਠੀਕ ਹੈ। ਹਾਂ, ਉਹ ਰੈਂਪ ਬਣਾਇਆ, ਉਧਰ ਦੀ ਚਾੜ ਦਿੰਦੇ ਹੋ, ਇੱਧਰ ਪਾਣੀ ਛੱਡ ਦਿੰਦੇ ਹੋ, ਹਨਾ?
ਹਾਂਜੀ, ਨਹਾਉਣੇ ਅਸੀਂ ਤਲਾਅ 'ਚ ਹੀ ਆ ਜੀ ਪਸ਼ੂ ਨੂੰ,
ਸਹੀ ਹੈ ਜੀ, ਸਹੀ ਹੈ। ਨਲਾਉਣੇ ਤੋਂ।
ਹੂੰ, ਕੀ ਬਾਤ ਹੈ।
ਅੱਛਾ ਜੀ, ਆ ਲਓ।
ਜਾਂ ਕੁਤੜੀ ਹੁੰਦੀ ਆ ਉਦੋਂ ਰਾਤ ਨੂੰ ਛੱਡ ਦਈਦੀ ਆ।
ਅੱਛਾ ਜੀ। ਸੋ ਦੋਸਤੋ, ਕਿਸਾਨ ਵੀਰੋ, ਆਪਾਂ ਜਿਹੜਾ ਗੱਲਾਂ ਬਾਤਾਂ ਬਹੁਤ ਸਾਰੀਆਂ ਇਹਨਾਂ ਨਾਲ ਕੀਤੀਆਂ, ਉਮੀਦ ਹੈ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ।
ਉਹ 'ਚ ਪਾਤਾ।
ਬਿਲਗਾ ਨਗਰ ਹੈ ਜੀ। ਬਿਲਗਾ ਨਗਰ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ, ਦੁਆਬੇ ਦਾ ਹੀ ਨਹੀਂ, ਪੰਜਾਬ ਦਾ ਹੀ ਨਹੀਂ, ਸਗੋਂ ਭਾਰਤ ਦਾ ਬਹੁਤ ਹੀ ਇਹ ਵੱਡਾ ਤੇ ਨਾਮੀ ਨਗਰ ਹੈ। ਸੋ ਇਸ ਨਗਰ ਦੇ ਵਾਸੀ ਨੇ ਸਰਦਾਰ ਜਗਰਾਜ ਸਿੰਘ ਜੀ, ਡੇਅਰੀ ਫਾਰਮਰ, ਤੀਹ ਸਾਲਾਂ ਤੋਂ ਪਿਛਲੇ ਤੋਂ ਲਗਾਤਾਰ ਹੀ ਕੰਮ ਕਰ ਰਹੇ ਨੇ ਇਹ। ਤੇ ਇੱਕ ਗੱਲ ਹੋਰ ਮੈਂ ਕਹਿ ਦੇਵਾਂ ਵੀ ਨੰਬਰ ਮੈਂ ਇਹਨਾਂ ਦਾ ਨਹੀਂ ਦੇ ਰਿਹਾ। ਨੰਬਰ ਕਿਉਂ ਨਹੀਂ ਦੇ ਰਿਹਾ ਕਿ ਉਹ ਕਹਿੰਦੇ ਵੀ ਫਿਰ ਖਾਮ ਖਾ ਕਈ ਫੋਨ ਬਹੁਤ ਜ਼ਿਆਦਾ ਆਉਂਦੇ ਨੇ। ਸੋ ਜੇਕਰ ਕੋਈ ਵਿਜ਼ਿਟ ਕਰਨਾ ਚਾਹੁੰਦਾ ਆ, ਡੇਅਰੀ ਫਾਰਮ ਦੇਖਣਾ ਚਾਹੁੰਦਾ ਆ, ਸਾਡਾ ਨੰਬਰ ਥੱਲੇ ਫਲੈਸ਼ ਕਰਦਾ। ਕੇਵਲ ਉਹੀ ਦੋਸਤ ਜਿਹੜੇ ਸੰਪਰਕ ਕਰਨ ਜਿਹੜੇ ਇਸ ਡੇਅਰੀ ਫਾਰਮ ਨੂੰ ਵਿਜ਼ਿਟ ਕਰਨਾ ਚਾਹੁੰਦੇ ਆ। ਹਾਂ, ਜੇਕਰ ਕਿਸੇ ਨੇ ਵੀਡੀਓ ਬਣਾਉਣੀ ਆ, ਉਹ ਗੱਲ ਵਿਸ਼ਾ ਅਲੱਗ ਆ, ਉਹ ਤੇ ਸਾਡੇ ਨਾਲ ਕਰ ਹੀ ਲੈਂਦੇ ਨੇ ਆਪਣਾ ਸੰਪਰਕ। ਸੋ ਜੇਕਰ ਕੋਈ ਇਸ ਫਾਰਮ ਤੇ ਵਿਜ਼ਿਟ ਕਰਨਾ ਚਾਹੁੰਦਾ, ਇਹਨਾਂ ਨੂੰ ਮਿਲਣਾ ਚਾਹੁੰਦਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਪਾਂ ਇਹਨਾਂ ਨੂੰ ਬੇਨਤੀ ਕਰ ਦਿਆਂਗੇ, ਮੋਸਟ welcome, ਕੋਈ ਗੱਲ ਨਹੀਂ ਇਦਾਂ ਦੀ, ਆ ਤਾਂ ਸਕਦੇ ਆ, ਪਰ ਕਈ ਵਾਰੀ ਫੋਨ ਜਿਹੜਾ ਹੁੰਦਾ ਜ਼ਿਆਦਾ ਫਿਰ ਹੋ ਜਾਂਦਾ। ਸੋ ਇਹਨਾਂ ਨੇ ਮਨਾ ਕਰ ਦਿੱਤਾ ਸਾਨੂੰ ਫੋਨ ਨੰਬਰ ਦੇਣ ਤੋਂ। ਬਾਕੀ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ, ਲਾਈਕ ਵਾਲਾ ਬਟਨ ਦੱਬ ਦਿਓ ਥੱਲੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ, ਕਿਉਂਕਿ ਆਪਾਂ ਫੇਰ ਹੀ ਵਧੀਆ ਤੋਂ ਵਧੀਆ ਵੀਡੀਓ ਬਣਾ ਸਕਦੇ ਹਾਂ, ਤੁਹਾਡੇ ਲਈ ਲਿਆ ਸਕਦੇ ਹਾਂ, ਜੇਕਰ ਆਪਾਂ ਤੁਹਾਡਾ ਸਹਿਯੋਗ ਸਾਨੂੰ ਮਿਲੇਗਾ। ਸੋ ਲਓ ਜੀ, ਮੱਝ ਜਿਹੜੀ ਆ ਉਹ ਪਾਣੀ ਛੱਡ ਕੇ ਤੇ ਕੈਮਰੇ ਵੱਲੋਂ ਆ ਗਈ, ਸੋ ਵਾਪਸ ਮੁੜ ਗਈ।
ਚੱਲ ਪਾਣੀ ਪੀ, ਪਾਣੀ ਪੀ, ਪਾਣੀ ਪੀਲਾ, ਪੀਲਾ ਪਾਣੀ ਪੀਲਾ, ਕੁਛ ਨਹੀਂ ਕਹਿਣਾ ਤੈਨੂੰ।
ਸੋ ਸੋ ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਇੱਥੇ ਆਉਣ ਤੇ ਜੀ, ਇੱਥੇ ਆਉਣ ਤੇ ਬਹੁਤ ਧੰਨਵਾਦ।
ਨਹੀਂ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਤੁਹਾਡਾ ਇੰਨਾ ਕੀਮਤੀ ਸਮਾਂ ਅਸੀਂ ਲਿਆ ਆ। ਸੋ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਜੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਬਾਕੀ ਨਵੀਂ ਵੀਡੀਓ ਨਾਲ ਮਿਲਦੇ ਆ ਜੀ, ਸਤਿ ਸ਼੍ਰੀ ਅਕਾਲ।